ਬਹੁਤ ਸ਼ਾਨਦਾਰ ਮੀਟਿੰਗ ਹੋਈ ਬੜੀ ਕਾਮਯਾਬ ਮੀਟਿੰਗ ਹੋਈ ਹੁਣ ਕੋਰ ਕਮੇਟੀ ਦੀ ਮੀਟਿੰਗ ਵੀ ਚੱਲ ਰਹੀ ਹੈ ਔਰ ਮੈਂ ਫਰੀਦਕੋਟ ਹਲਕਾ ਨਿਵਾਸੀਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਬੋਲਦਾ ਨਮਸਕਾਰ ਬੋਲਦਾ ਔਰ ਜੈ ਫਰੀਦ ਹਕ ਫਰੀਦ ਤੁਹਾਨੂੰ ਸਭ ਬਾਬਾ ਨਾਲ ਸਰਕਸਾਨਲ ਕੁ ਮੈਂ ਸਪਸ਼ਟ ਕਰਾਂਗਾ ਕਿਸਾਨ ਲਗਾਤਾਰ ਜਿਹੜੇ ਭਾਟੀ ਜਾਂਦਾ ਬੜੇ ਕਲਾ ਟੋਡਾ ਨਹੀਂ ਪੰਜਾਬ ਦੇ ਵਿੱਚ ਕਿੰਨੇ ਭਾਟੀ ਜਾਂਦਾ ਪਾਰਟੀ ਦੀ ਦੁਆਰਾ ਉਹਨਾਂ ਦੇ ਖਿਲਾਫ ਥੋੜਾ ਜਿਹਾ ਪ੍ਰੋਟੈਸਟ ਕਰਾਂਗੇ ਕੋਈ ਨਹੀਂ ਉਹ ਆਪਣੀਆਂ ਮੰਗਾਂ ਲਈ ਜੋ ਉਹਨਾਂ ਦਾ ਹੱਕ ਨੇ ਉਹਨਾਂ ਲਈ ਉਹ ਆਵਾਜ਼ ਤਰੀਕੇ ਨਾਲ ਉਠਾ ਰਹੇ ਆ ਕੋਸ਼ਿਸ਼ ਕਰਾਂਗੇ ਜਿੰਨੀ ਜਲਦੀ ਇਹ ਮਸਲੇ ਹੱਲ ਹੋ ਸਕਣ ਤਾਂ ਕਿ ਹਮੇਸ਼ਾ ਪੰਜਾਬ ਸ਼ਾਂਤ ਰਿਆ ਮੇਰੀ ਹੱਥ ਛੋੜ ਕੇ ਕੋਈ ਬੇਨਤੀ ਹੈ ਕਿ ਆਪਣੀ ਗੱਲ ਜ਼ਰੂਰ ਕਰਨ ਕਿਸਾਨ ਲੇਕਿਨ ਮੁਹੱਬਤ ਦਾ ਦਾਮਨ ਨਾ ਛੱਡੋ ਵਾਇਲੈਂਟ ਨਾ ਹੋਵੋ ਗੁੱਸੇ 'ਚ ਨਾ ਹੋਵੋ ਕਿਉਂਕਿ ਆਪਣੇ ਸਤਿਗੁਰਾਂ ਨੇ ਆਪਾਂ ਨੂੰ ਕਿਹਾ ਸੀ ਜਨ ਪ੍ਰੇਮ ਕੀਓ ਤਨਹੀ ਪ੍ਰਾਪਾਇਓ ਮੁਹੱਬਤ ਨਾਲ ਬੈਠ ਕੇ ਆਵਾਜ਼ ਸੰਵਾਦ ਨਾਲ ਇੰਟਰੈਕਸ਼ਨ ਨਾਲ ਸਾਰੇ ਹੀ ਮਸਲੇ ਹੱਲ ਹੋ ਜਾ ਹੋ ਸਕਦੇ ਆ ਗੁੱਸੇ ਕਰੋਧ ਨਾਲ ਜਾਂ ਇਸ ਤਰ੍ਹਾਂ ਕੋਈ ਵੀ ਮਸਲਾ ਹੱਲ ਨਹੀਂ ਹੋਣ ਵਾਲਾ ਆਓ ਆਪਾਂ ਆਪਣੇ ਪੀਰਾਂ ਪੈਗੰਬਰਾਂ ਗੁਰੂਆਂ ਗੁਰੂ ਸਾਹਿਬਾਨ ਦੀ ਜੋ ਪੂਰਨੇ ਪਾਇਆ ਜੋ ਉਹਨਾਂ ਨੇ ਫਲਸਫਾ ਦਿੱਤਾ ਉਹਨਾਂ ਨੇ ਤਾਂ ਸਾਨੂੰ ਪਿਆਰ ਸਿਖਾਇਆ ਸੀ ਸਾਨੂੰ ਪਿਆਰ ਹੀ ਕਰਨਾ ਚਾਹੀਦਾ ਬਾਕੀ ਮਸਲੇ ਜਾਇਜ਼ ਆ ਉਹ ਹੱਲ ਕਰਾਵਾਂਗੇ ਇਸੇ ਕਰਕੇ ਇੱਥੇ ਆਏ ਦਿੱਲੀ ਛੱਡ ਕੇ ਸਰ 2 ਦਿਨ ਪਹਿਲਾਂ ਤੁਹਾਨੂੰ ਹਾਈ ਕਮਾਂਡ ਨੇ ਬੁਲਾਇਆ ਸੀ ਉੱਥੇ ਤੁਸੀਂ ਇਹ ਗੱਲ ਕੀਤੀ ਕਿ ਕਿਸਾਨਾਂ ਲਈ ਮੈਂ 2 ਦਿਨ ਪਹਿਲਾਂ ਨਹੀਂ ਮੈਂ ਜਦੋਂ ਤੋਂ ਇਹ ਕੰਮ ਸ਼ੁਰੂ ਹੋਇਆ ਉਦੋਂ ਤੋਂ ਲਗਾਤਾਰ ਕਰ ਰਿਹਾ YouTube YouTube ਚੈੱਕ ਕਰਨ ਕਿਸਾਨ ਜਥੇਬੰਦੀਆਂ ਵੀ ਕਿ ਮੇਰਾ ਰੋਲ ਕੀ ਰਿਹਾ ਪਹਿਲੇ ਅੰਦੋਲਨ ਵਿੱਚ ਤੋਂ ਲੈ ਕੇ ਹੁਣ ਤੱਕ ਜੇ ਕੋਈ ਮੇਰੇ ਤੋਂ ਗੁਸਤਾਖੀ ਹੋਈ ਹੋਵੇ ਅਨਬੈਲੈਂਸਡ ਹੋਇਆ ਹੋਵਾਂ ਕਿਸੇ ਵੀ ਪਾਰਟੀ ਦੀ ਜੇ ਕੋਈ ਇਸ ਤਰ੍ਹਾਂ ਦੀ ਮੈਂ ਓਵਰ ਚਮਚਗਿਰੀ ਕੀਤੀ ਹੋਵੇ ਝੋਲੀ ਚੁੱਕ ਬਣਿਆ ਹੋਵਾਂ ਤੇ ਮੈਂ ਤੁਹਾਡਾ ਗੁਨਾਹਗਾਰ ਆ ਜੇ ਮੈਂ ਤੁਹਾਡੀਆਂ ਹੀ ਆਵਾਜ਼ਾਂ ਬਾ ਬਲੰਤ ਤਰੀਕੇ ਨਾਲ ਕਰਦਾ ਰਿਹਾ ਟਾਰਾ ਮਾਰਦਾ ਰਿਹਾ ਕਿ ਆਓ ਕਿਸਾਨ ਸਾਡੇ ਭਰਾ ਨੇ ਸਾਡੀਆਂ ਬਾਹਾਂ ਨੇ ਅਸੀਂ ਸਾਡਾ 9 ਮਾਸ ਦਾ ਰਿਸ਼ਤਾ ਮੈਂ ਇੱਕ ਖੇਤ ਮਜ਼ਦੂਰ ਦਾ ਪੁੱਤਰ ਆ ਖੇਤਾਂ 'ਚ ਕੰਮ ਆਲੇ ਮਜ਼ਦੂਰ ਕਰਨ ਵਾਲੇ ਤੋਂ ਮੇਰੇ ਆ ਉਹ ਰਿਸ਼ਤੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਮੈਂ ਪਹਿਲੇ ਅੰਦੋਲਨ ਚ ਪ੍ਰੈਸ ਕਾਨਫਰੰਸ ਇੱਕ ਦੋ ਵਾਰੀ ਕੀਤੀ ਆ ਉਹ ਤੁਸੀਂ ਚੈੱਕ ਕਰ ਲਓ ਮੈਂ ਕਿਹਾ ਆਓ ਮੈਂ ਲੈ ਕੇ ਚੱਲਦਾ ਪ੍ਰਧਾਨ ਮੰਤਰੀ ਜੀ ਕੋਲ ਫਿਰ ਕੋਸ਼ਿਸ਼ ਕਰਾਈਆਂ ਫਿਰ ਮੈਂ ਖੇਤੀਬਾੜੀ ਮੰਤਰੀ ਤੋਮਰ ਸਾਹਿਬ ਨਾਲ ਪਹਿਲੇ ਵਾਰੀ ਜਿਹੜੇ ਸਭ ਤੋਂ ਬૌਧਿਕ ਮੇਰੇ ਹਿਸਾਬ ਨਾਲ ਕਿਸਾਨ ਲੀਡਰ ਹੈ ਰਾਜੇਵਾਲ ਸਾਹਿਬ ਮੈਂ ਬੜਾ ਉਹਨਾਂ ਨੂੰ ਪਿਆਰ ਕਰਦਾ ਉਹਨਾਂ ਨਾਲ ਮੈਂ ਗੱਲ ਕਰਾਈ ਸੀ ਉਹਨਾਂ ਨੂੰ ਪੁੱਛ ਲਿਓ ਪਹਿਲੀ ਵਾਰੀ ਤੋਮਰ ਸਾਹਿਬ ਦੀ ਜਦੋਂ ਮੀਡੀਆ 'ਚ ਸਾਰੇ ਕਿਸਾਨ ਜਥੇਬੰਦੀਆਂ ਕਹਿੰਦੇ ਅਫਸਰ ਹੀ ਯਾਰ ਸਾਨੂੰ ਮਿਲਦੇ ਵਜ਼ੀਰ ਨਹੀਂ ਕੋਈ ਮਿਲਦਾ ਮੈਂ ਕਿਹਾ ਵਜ਼ੀਰ ਵੀ ਬੰਦੇ ਆ ਮੈਂ ਲੱਭਦਾ ਮੈਂ ਜਾ ਗਿਆ ਘਰ ਤੋਂ ਅਮਰ ਸਾਹਿਬ ਦੇ ਆਪਣੇ ਫੋਨ ਤੋਂ ਫੋਨ ਮਲਾ ਕੇ ਰਾਜੇਵਾਲ ਸਾਹਿਬ ਨਾਲ ਗੱਲ ਕਰਾਈ ਪੁੱਛ ਲਿਓ ਫੇ ਉਹਨਾਂ ਦੀ ਇੰਟਰਵਿਊਜ਼ ਕਰਾਈਆਂ ਵੱਖ-ਵੱਖ ਚੈਨਲਾਂ 'ਤੇ ਉਸ ਤੋਂ ਬਾਅਦ ਮੈਂ ਲੱਗਾ ਰਿਆ ਇੱਕ ਤੁਸੀਂ ਇਹ ਤਾਂ ਸੋਚੋ ਕਿ ਜੇ ਮੈਂ ਉੱਥੇ ਬੈਠਾ ਤੁਹਾਡਾ ਨਮਾਇੰ ਬੇਸ਼ੱਕ ਮੈਂ ਦਿੱਲੀੋਂ ਜਿੱਤਿਆ ਪਾਰਲੀਮੈਂਟ ਵਿੱਚ ਜਿੰਨੀ ਵਾਰੀ ਵੀ ਬੋਲਿਆ ਸਾਹਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਆ ਇਸ ਧਰਤੀ ਦਾ ਫਿਕਰ ਕੀਤਾ ਪਾਣੀਆਂ ਦਾ ਫਿਕਰ ਕੀਤਾ ਜਵਾਨੀ ਦਾ ਫਿਕਰ ਕੀਤਾ ਹਮੇਸ਼ਾ ਮੇਰੇ ਚੈੱਕਤ ਕਰ ਲੋ ਇਸ ਬੰਦੇ ਦਾ ਕਿਰਦਾਰ ਕਿ ਇੱਕੋ ਰਸੇ ਨਾਲ ਨੰਗਾਈ ਜਾਓ ਨਹੀਂ ਜਿਵੇਂ ਤੁਸੀਂ ਇਹ ਗੱਲ ਕਹੀ ਹੈ ਨਾ ਪਹਿਲੇ ਦਿਨ ਜਿੰਦੜੇ ਰੌਣਕ ਸ਼ੋ ਸੀ ਤੁਹਾਡਾ ਜਿਸਾਨਾਂ ਨੇ ਇਹ ਗੱਲ ਕਹੀ ਹੈ ਉਹਨੇ ਅਸੀਂ ਹਸ ਰਾਜ ਦਾ ਵਿਰੋਧ ਨਹੀਂ ਕਰਦੇ ਉਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਬਣਿਆ ਉਦੋਂ ਉਹ ਵਿਰੋਧ ਕਰਦੇ ਉਹ ਠੀਕ ਹੈ ਪਾਲਿਸਿਸ ਦਾ ਵਿਰੋਧ ਕਰੋ ਲੇਕਿਨ ਗੁੱਸੇ 'ਚ ਨਾ ਆਵੋ ਕਰੋਧ ਨਹੀਂ ਹੋਮੇ ਜਿਹੜੀ ਹੈ ਨਾ ਉਹ ਕਿਸੇ ਬੰਨੇ ਨਹੀਂ ਲੱਗਣ ਦਿੰਦੀ ਸਾਨੂੰ ਪਹਿਲੇ ਹੋਮੇ ਧੀਰਗ ਰੋਗ ਹੈ ਬਾਣੀ ਚ ਕਿਹਾ ਹੈ ਜਿਨ ਪ੍ਰੇਮ ਕੀਆ ਤਿਨਹੀ ਪ੍ਰਾ ਇਸ ਗੱਲ ਤੇ ਜ਼ੋਰ ਦਿੱਤਾ ਯਾਰ ਗੱਲ ਸੁਣੋ ਆਪਾਂ ਫੇਰ ਇਕੱਠੇ ਹੋ ਜਾਾਂਗੇ ਆਪਾਂ ਨੂੰ ਸ਼ਰਮਿੰਦੇ ਨਾ ਹੋਣਾ ਪਵੇ ਰਹਿਣਾ ਤਾਂ ਇੱਥੇ ਹੀ ਆ ਨਾ ਮੈਂ ਪਿੰਡੂ ਆ ਮੈਂ ਪਿੰਡ 'ਚ ਹੀ ਰਹਿਣਾ ਮੈਂ ਸਰ ਤੁਹਾਡੀ ਕੀ ਪੁਰਾਣੀ ਵੀਡੀਓ ਨੂੰ ਲੈ ਕੇ ਕਟਾਸ ਕੀਤੇ ਜਾਂਦੇ ਆ ਕਿਸਾਨ ਉਹ ਯਾਰ ਪੁਰਾਣੀਆਂ ਵੀਡੀਓ ਕੱਟ-ਕੱਟ ਕੇ ਲਾਈ ਜਾਂਦੇ ਕਟਾਸ ਨੂੰ ਛੱਡੋ ਮੋੜੇ ਪ੍ਰੈਜ਼ੈਂਟ ਗੱਲ ਕਰੋ ਉਹ ਤੇ ਤੁਹਾਨੂੰ ਪਤਾ ਹੈ ਇਲੈਕਸ਼ਨ ਤੇ ਕੱਟ ਵੱਢ ਕੇ ਅਗਲਾ ਹਿੱਸਾ ਵੀ ਕੱਟ ਦਿੰਦੇ ਆ ਪਿਛਲਾ ਵੀ ਕੱਟ ਦਿੰਦੇ ਆ ਸਰ ਅਗਲਾ ਟਾਰਗੇਟ ਤੇ ਕਰਨਾ ਹੀ ਭਰਾ ਜਿਹਨੂੰ ਲੱਗਦਾ ਸੀਟ ਇਹਨੇ ਲੈ ਜਾਣੀ ਆ ਉਹਦੇ ਦੀ ਤੇ ਜਾਨ ਨਿਕਲ ਜਿਓ ਪੈਸੇ ਦੇ ਕੇ ਉਹ ਕਰਾਉਂਦੇ ਐਡਿਟ ਕਰਾਉਂਦੇ ਆ ਤੁਹਾਡਾ ਭਰਾ ਤਾਂ ਕੁੰਡੀ ਲਾ ਕੇ ਵੀ ਉਦਾਂ ਹੀ ਬੋਲਦਾ ਮੀਡੀਆ 'ਚ ਵੀ ਉਦਾਂ ਬੋਲਦਾ ਦੱਸੋ ਡਬਲ ਸਟੈਂਡਰਡ ਮੈਂ ਕਦੀ ਹੋਇਆ ਮੈਂ ਦਿੱਲੀੋਂ ਜਿੱਤਿਆ ਸੀ ਮੈਂ ਚਮਚਗਿਰੀ ਕਰਕੇ ਹੌਣ ਨੂੰ ਵਜ਼ੀਰ ਨਾ ਬੜਿਆ ਹੁੰਦਾ ਮੈਂ ਕਿਹਾ ਨਹੀਂ ਮੈਂ ਆਪਣੇ ਲੋਕਾਂ ਦੀ ਗੱਲ ਕਰਨੀ ਆ ਜ਼ਿੰਮੇਦਾਰਾਂ ਦੀ ਗੱਲ ਕਰਨੀ ਆ ਮੇਰਾ ਰਿਸ਼ਤਾ ਮੈਂ ਖੁਦ ਵਾਡੀਆਂ ਕੀਤੀਆਂ ਮੈਂ ਰਿਆ ਮੈਨੂੰ ਪਤਾ ਹੈ ਜਾਇਜ਼ ਮੰਗਾ ਪ੍ਰਧਾਨ ਮੰਤਰੀ ਜੀ ਨੇ ਤਿੰਨ ਮੰਗਾ ਮੰਨੀਆ ਉਦੋਂ ਜਦੋਂ ਅਹਿਸਾਸ ਹੋਇਆ ਪਰ ਜਿੰਨੇ ਬਾਕੀ ਸੀਗੇ ਕਿਸਾਨੀ ਨਾਲ ਸੰਬੰਧਿਤ ਵਜ਼ੀਰ ਵੱਡ ਵੱਡੇ ਸੀਐਮ ਤੱਕ ਸੀਗੇ ਉਹਨਾਂ ਨੇ ਕਦੀ ਤੁਹਾਡੀ ਆਵਾਜ਼ ਉੱਥੇ ਸਹੀ ਤਰੀਕੇ ਨਾਲ ਪਛਾਈ ਆ ਅੰਬਾਲਾ ਤੋਂ ਉਹਰੇ ਹੋਰ ਗੱਲਾਂ ਕਰਦੇ ਆ ਅੰਬਾਲਾ ਟੱਪਦੇ ਹੀ ਉੱਥੇ ਚਮਚਕਿਰੀ ਕਰਨ ਲੱਪੈਂਦੇ ਆ ਮੈਂ ਤਾਂ ਮਰ ਜਾਵਾਂ ਮੈਂ ਆਪਣੇ ਲੋਕਾਂ ਤੋਂ ਜੇ ਦੂਰ ਜਾਵਾਂ ਮੈਨੂੰ ਹੁਣੇ ਮੌਤ ਆ ਜਾਵੇ ਜੇ ਮੈਂ ਆਪਣੇ ਲੋਕਾਂ ਨਾਲ ਹੈ ਰੈਫਰੀ ਕਰਾਂ ਜੇ ਮੇਰਾ ਪੁਰਾਣਾ ਕਿਰਦਾਰ ਯਾਰ ਦੇਖੋ ਸਹੀ ਬੰਦਾ ਕਿੱਦਾਂ ਚੱਲਿਆ ਕਿੱਥੋਂ ਚੱਲਿਆ ਰੋਜ਼ ਦਾ 15-20 ਲੱਖ ਰੁਪਈਆ ਆਉਂਦਾ ਸੀ ਬੜੇ ਸੋਹਣੇ ਗਾਣੇ ਗੋਣੇ ਵਾਲ ਇੰਦਾ ਹਲਾਏ ਸੀ ਤੇ ਮੈਂ ਨਾ ਵਾਂਗੂੰ ਕਰਦੇ ਲੋਕੀ ਨੋਟਾਂ ਦੀ ਬਰਸਾਤਾ ਕਰਦੇ ਸੀ ਛੱਡ ਕੇ ਤੁਹਾਨੂੰ ਸੌ ਲੱਗੇ ਮੈਂ ਕਦੀ ਕੋਈ ਪ੍ਰੋਗਰਾਮ ਮੈਨੂੰ ਕਰਦੇ ਦੇਖਿਆ ਹੋਵੇ ਯਾਰ ਲੋਕੀ ਐਕਟਿੰਗ ਵੀ ਕਰੀ ਜਾਂਦੇ ਗਾਣੇ ਵੀ ਗਾਈ ਜਾਂਦੇ ਸਿਆਸਤ ਵੀ ਕਰੀ ਜਾਂਦੇ ਤੁਹਾਡੇ ਭਰਾ ਨੇ ਜਿੱਦਨ ਪਹਿਲਾ ਇਲੈਕਸ਼ਨ ਲੜਿਆ ਉਦੋਂ ਐਲਾਨ ਕੀਤਾ ਬਸ ਤਮਾਸ਼ਾ ਬੰਦ ਹੁਣ ਮੈਂ ਪੇਮੈਂਟ ਲੈ ਕੇ ਨਹੀਂ ਗਾਇਆ ਕਰਨਾ ਮੁਫਤ ਗਾਇਆ ਕਰਨਾ ਜਿਹੜੇ ਮੈਨੂੰ ਵੋਟਸ ਤੇ ਸਪੋਰਟ ਕਰਦੇ ਉਹਨਾਂ ਨੂੰ ਸ਼ਗਨ ਵੀ ਦਿੰਦਾ ਬੱਚਿਆਂ ਨੂੰ ਗਾਣਾ ਵੀ ਗਾ ਕੇ ਉਹਨਾਂ ਨੂੰ ਸੂਫੀ ਗਵਾਓ ਕੀਰਤਨ ਕਰਵਾਓ ਲੇਕਿਨ ਮੈਂ ਪੈਸੇ ਲੈ ਕੇ ਹੁਣ ਖਾੜੇ ਨਹੀਂ ਲੋਣੇ ਕਿਉਂਕਿ ਤੁਸੀਂ ਮੈਨੂੰ ਜਿਤਾ ਦਿਓਗੇ ਮੁੜ ਕੇ ਮੈਂ ਵੜਿਆ ਹੀ ਨਾ ਹਲਕੇ ਚ ਹੁਣ ਦੇਖਿਆ ਨੇ ਦਿੱਲੀ ਮੈਂ ਜੰਮ ਗਿਆ ਸੀ ਦਿੱਲੀ ਜਿਨ੍ਹਾਂ ਨੇ ਜਿਤਾਇਆ ਸੀ ਇਸ ਕਰਕੇ ਮੇਰੇ ਤੇ ਯਕੀਨ ਕਰੋ ਮੇਰਾ ਹੱਥ ਜੋੜ ਕੇ ਬੈਠੇ ਹਾਂ ਕਿਸਾਨਾਂ ਨਾਲ ਸੋ ਅੱਜ ਖੜੇ ਬਾਹਰ ਹਾਂਜੀ ਕਿਸਾਨਾਂ ਨਾਲ ਮੈਂ ਹੱਥ ਮਿਲਾ ਕੇ ਫੁੱਲ ਫੁੱਲ ਸੱਟ ਕੇ ਹੋਏ ਕੋਈ ਮੀਟਿੰਗ ਵਗੈਰਾ ਜਾਂ ਕੁਝ ਹੋਇਆ ਨਹੀਂ ਮੀਟਿੰਗ ਕਰਨੀ ਚਾਹਣਗੇ ਤਾਂ ਮੈਂ ਕਿਹੜਾ ਕੋਈ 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 ਸੁਭੇਮਾਨੀ ਟੋਪੀ ਰਹੀ ਹੈ ਅਭੀ ਛੁਪ ਕੇ ਚੱਲ ਰਿਹਾ ਹਾਂ ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਮੇਰੇ ਨਾਮ 'ਤੇ ਹਾਂਜੀ ਤੁਹਾਡੇ ਵੱਲੋਂ ਕੋਈ ਸੰਦੇਸ਼ ਭੇਜਿਆ ਗਿਆ ਨਹੀਂ ਅਜੇ ਤੱਕ ਤਾਂ ਨਹੀਂ ਆਇਆ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ